ਪੰਜਾਬ ਪੁਲਿਸ ਦੀ ਸਸਪੈਂਡ SHO ਬੀਬੀ ਨੂੰ ਭਗੌੜਾ ਕਰਾਰ ਦਿੱਤਾ ਗਿਆ। ਅਦਾਲਤ ਵੱਲੋਂ ਭਗੌੜਾ ਕਰਾਰ ਇਸ ਕਰਕੇ ਦਿੱਤਾ ਗਿਆ ਕਿਉਂਕਿ 9 ਮਹੀਨਿਆਂ ਤੋਂ ਬੀਬੀ ਦਾ ਕੋਈ ਥਹੁ ਪਤਾ ਨਹੀਂ। ਹਾਲਾਂਕਿ ਇਸ ਦੇ ਉੱਤੇ ਗੰਭੀਰ ਦੋਸ਼ ਲੱਗੇ ਸਨ ਕਿ ਇਸ ਨੇ 5 ਲੱਖ ਰੁਪਈਆ ਰਿਸ਼ਵਤ ਲੈ ਕੇ ਇੱਕ ਨਸ਼ਾ ਤਸਕਰ ਨੂੰ ਛੱਡਿਆ। ਇਹ ਮਾਮਲਾ ਜਦੋਂ ਕਾਫੀ ਜ਼ਿਆਦਾ ਸੁਰਖੀਆਂ ਬਣ ਗਿਆ ਤੇ ਉਸ ਤੋਂ ਬਾਅਦ ਇਸੇ SHO ਵੱਲੋਂ ਆਪਣੇ ਸੀਨੀਅਰ ਅਧਿਕਾਰੀ ਦੇ ਉੱਤੇ ਗੰਭੀਰ ਦੋਸ਼ ਵੀ ਲਗਾਏ ਗਏ ਸਨ ਔਰ ਫੇਸਬੁੱਕ ਦੇ ਉੱਤੇ ਇੱਕ ਲੰਮੀ ਚੌੜੀ ਪੋਸਟ ਲਿਖ ਕੇ ਦੱਸਿਆ ਗਿਆ ਸੀ ਕਿ ਕਿਵੇਂ ਉਸ ਨੂੰ ਮਜਬੂਰ ਕੀਤਾ ਗਿਆ ਔਰ ਕਿਵੇਂ ਉਸ ਦੇ ਨਾਲ ਸ਼ੋਸ਼ਣ ਕੀਤਾ ਗਿਆ। ਹਾਲਾਂਕਿ ਉਸ ਸ਼ਿਕਾਇਤ ਦਾ ਕੀ ਬਣਿਆ, ਉਸ ਦੀ ਵੀ ਕੋਈ ਅਪਡੇਟ ਹੁਣ ਤੱਕ ਸਾਹਮਣੇ ਨਹੀਂ ਆਈ ਕਿ ਉਸ ਦੀ ਸ਼ਿਕਾਇਤ ਉੱਤੇ ਵੀ ਕੋਈ ਗੱਲ ਕੀਤੀ ਗਈ ਕਿ ਨਹੀਂ ਕੀਤੀ ਗਈ। ਹਾਲਾਂਕਿ ਉਹ ਦੋਸ਼ ਉਸ ਵਕਤ ਸਾਹਮਣੇ ਆਏ ਸੀ ਜਦੋਂ ਇਸ ਬੀਬੀ ਨੂੰ ਵੀ ਜਿਹੜਾ ਇੱਕ ਪਰਚੇ ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀ, ਸਸਪੈਂਡ ਕਰ ਦਿੱਤਾ ਗਿਆ ਸੀ ਮਹਿਕਮੇ ਤੋਂ। ਤਾਂ ਇਹ ਬੀਬੀ SHO ਜਿਸ ਨੂੰ ਭਗੌੜਾ ਕਰਾਰ ਦਿੱਤਾ ਗਿਆ, 9 ਮਹੀਨਿਆਂ ਤੋਂ ਪੇਸ਼ ਹੀ ਨਹੀਂ ਹੋਏ ਬੀਬਾ ਜੀ, ਜਿਸ ਕਰਕੇ ਜਿਹੜਾ ਹੁਣ ਭਗੌੜਾ ਵੀ ਕਰਾਰ ਦੇ ਦਿੱਤਾ ਗਿਆ ਸਸਪੈਂਡ SHO ਨੂੰ। ਔਰ ਹਾਲਾਂਕਿ ਪੰਜਾਬ ਪੁਲਿਸ ਦੇ ਵਿੱਚ ਕਰੋਨਾ ਵਾਰੀਅਰ ਦੇ ਤੌਰ ਦੇ ਉੱਤੇ ਵੀ ਇਸ ਨੂੰ ਸਨਮਾਨਿਤ ਕੀਤਾ ਜਾ ਚੁੱਕਾ ਹੈ ਕਿ ਕਰੋਨਾ ਕਾਲ ਦੇ ਵਿੱਚ ਇਸ ਨੇ ਵਧੀਆ ਭੂਮਿਕਾ ਨਿਭਾਈ ਹੈ ਪੁਲਿਸ ਡਿਪਾਰਟਮੈਂਟ ਦੇ ਅੰਦਰ। ਅਰਸ਼ਪ੍ਰੀਤ ਕੌਰ ਗਰੇਵਾਲ 9 ਮਹੀਨੇ ਪਹਿਲਾਂ ਵਿਭਾਗ ਨੇ ਸਸਪੈਂਡ ਕਰ ਦਿੱਤਾ ਸੀ ਤੇ ਹੁਣ ਕੋਰਟ ਨੇ ਅਰਸ਼ਪ੍ਰੀਤ ਕੌਰ ਨੂੰ ਭਗੌੜਾ ਘੋਸ਼ਿਤ ਕਰ ਦਿੱਤਾ ਹੈ। ਮੋਗਾ ਜ਼ਿਲ੍ਹੇ ਦੇ ਥਾਣਾ ਕੋਟ ਈਸੇ ਖਾਂ ਦੇ ਵਿੱਚ ਜਦੋਂ ਅਰਸ਼ਪ੍ਰੀਤ ਬਤੌਰ SHO ਤੈਨਾਤ ਸੀ ਤਾਂ ਉਸ ਦੇ ਉੱਤੇ ਦੋਸ਼ ਲੱਗੇ ਸਨ ਕਿ 5 ਲੱਖ ਰੁਪਏ ਲੈ ਕੇ ਨਸ਼ਾ ਤਸਕਰਾਂ ਨੂੰ ਛੱਡਿਆ ਗਿਆ, ਜਿਸ ਤੋਂ ਬਾਅਦ ਇਸ ਮਾਮਲੇ ਵਿੱਚ ਉਸ ਦੇ ਨਾਲ ਦੋ ਮੁੰਸ਼ੀਆਂ ਨੂੰ ਵੀ ਸਸਪੈਂਡ ਕਰਕੇ ਉਹਨਾਂ ਦੇ ਖਿਲਾਫ ਵੀ ਕੇਸ ਦਰਜ ਕੀਤਾ ਗਿਆ ਸੀ। DSP ਨੇ ਇਸ ਕੇਸ ਦੀ ਜਾਂਚ ਕੀਤੀ ਸੀ, ਜਿਸ ਤੋਂ ਪਤਾ ਲੱਗਦਾ ਹੈ ਕਿ ਲੇਡੀ SHO ਨੇ ਦੋਨੋਂ ਮੁੰਸ਼ੀਆਂ ਦੇ ਨਾਲ ਮਿਲ ਕੇ 3 ਨਸ਼ਾ ਤਸਕਰਾਂ ਨੂੰ ਫੜਿਆ ਸੀ, ਫਿਰ ਉਹਨਾਂ ਤੋਂ 5 ਲੱਖ ਰੁਪਏ ਦੀ ਰਿਸ਼ਵਤ ਲੈ ਕੇ ਛੱਡਣ ਦਾ ਮਾਮਲਾ ਸਾਹਮਣੇ ਆਇਆ ਸੀ। ਅਰਸ਼ਪ੍ਰੀਤ ਕੌਰ ਗਰੇਵਾਲ ਨੇ ਜਿਹੜੀ ਹੈ ਅਗਾਊਂ ਜ਼ਮਾਨਤ ਅਰਜ਼ੀ ਲਗਾਈ ਹੋਈ ਸੀ, ਉਹ ਵੀ ਰੱਦ ਹੋ ਚੁੱਕੀ ਹੈ। ਕੇਸ ਦਰਜ ਹੋਣ ਤੋਂ 9 ਮਹੀਨੇ ਬਾਅਦ ਸਸਪੈਂਡ ਇਸ ਲੇਡੀ SHO police ਅਧਿਕਾਰੀ ਨੂੰ ਅਦਾਲਤ ਵਿੱਚ ਪੇਸ਼ ਨਾ ਹੋਣ ਕਰਕੇ ਚਲਦਿਆਂ ਹੀ ਭਗੌੜਾ ਘੋਸ਼ਿਤ ਕਰਾਰ ਦੇ ਦਿੱਤਾ ਗਿਆ। ਥਾਣਾ ਕੋਟ ਈਸੇ ਖਾਂ ਦੇ ਵਿੱਚ ਅਰਸ਼ਪ੍ਰੀਤ ਕੌਰ ਦੇ ਖਿਲਾਫ ਧਾਰਾ 209 ਦੇ ਤਹਿਤ ਇਹ ਮਾਮਲਾ ਦਰਜ ਕੀਤਾ ਗਿਆ ਸੀ। ਕਰੋਨਾ ਕਾਲ ਦੇ ਵੇਲੇ ਫਰੰਟ ਲਾਈਨ ਦੇ ਉੱਤੇ ਵਾਰੀਅਰ ਦੇ ਤੌਰ ਤੇ ਕੰਮ ਕਰਨ ਦੇ ਵਿੱਚ SHO ਪਹਿਲੀ ਵਾਰ ਸੁਰਖੀਆਂ ਦੇ ਵਿੱਚ ਆਏ ਸਨ। SHO Arshpreet Kaur Grewal ਨੇ ਕਰੋਨਾ ਕਾਲ ਦੇ ਵਿੱਚ ਫਰੰਟ ਲਾਈਨ ਵਾਰੀਅਰ ਦੇ ਤੌਰ ਦੇ ਉੱਤੇ ਜਿਹੜੀ ਹੈ ਸਫਲਤਾ ਹਾਸਲ ਕੀਤੀ ਸੀ ਉਸ ਵਕਤ, ਪਰ ਇਹ ਸਾਰਾ ਕੁਝ ਉਦੋਂ ਮਿੱਟੀ 'ਚ ਮਿਲ ਗਿਆ ਜਦੋਂ ਗੰਭੀਰ ਦੋਸ਼ ਲੱਗੇ ਕਿ ਉਸਨੇ 5 ਲੱਖ ਰੁਪਏ ਰਿਸ਼ਵਤ ਲੈ ਕੇ ਮੁੰਸ਼ੀਆਂ ਦੇ ਨਾਲ ਮਿਲ ਕੇ ਜਿਹੜਾ ਹੈ ਇਸ ਕਾਂਡ ਨੂੰ ਅੰਜਾਮ ਦਿੱਤਾ ਹੈ ਰਿਸ਼ਵਤ ਦੇ ਮਾਮਲੇ ਦੇ ਵਿੱਚ। ਉਸ ਨੂੰ ਹਾਲਾਂਕਿ ਕੋਈ ਹੋਰ ਰਿਸ਼ਵਤ ਲੈਂਦਾ ਫੜਿਆ ਜਾਂਦਾ ਤੇ ਤੁਰੰਤ ਕਾਰਵਾਈ ਹੋ ਜਾਂਦੀ ਹੈ। ਜਿੱਥੇ ਇਸ ਨੂੰ ਭਗੌੜਾ ਕਰਾਰ ਦਿੱਤਾ ਗਿਆ, ਉੱਥੇ ਹੀ ਪੰਜਾਬ ਪੁਲਿਸ ਦਾ ਵੀ ਫੇਲੀਅਰ ਨਜ਼ਰ ਆਉਂਦਾ ਹੈ ਕਿ ਉਸ ਨੂੰ ਹਾਲੇ ਤੱਕ ਅਰਸ਼ਪ੍ਰੀਤ ਕੌਰ ਗਰੇਵਾਲ ਹਥਿਆਈ ਕਿਉਂ ਨਹੀਂ। ਜੇਕਰ ਕਿਸੇ ਹੋਰ ਨੂੰ ਗ੍ਰਿਫਤਾਰ ਕਰਨਾ ਹੁੰਦਾ ਹੈ ਤਾਂ ਉਸਦੇ ਪਰਿਵਾਰਕ ਜੀਆਂ ਨੂੰ, ਨਜ਼ਦੀਕੀ ਰਿਸ਼ਤੇਦਾਰਾਂ ਤੱਕ ਨੂੰ ਚੁੱਕ ਲਿਆ ਜਾਂਦਾ ਹੈ, ਪਰ ਇਸ ਮਾਮਲੇ ਦੇ ਵਿੱਚ ਅਰਸ਼ਪ੍ਰੀਤ ਕੌਰ ਗਰੇਵਾਲ ਜੋ ਕਿ ਲੇਡੀ SHO ਜੋ ਸਸਪੈਂਡ ਹੋ ਚੁੱਕੀ ਹੈ ਮਹਿਕਮੇ ਚੋਂ, ਉਸ ਨੂੰ ਹਾਲੇ ਤੱਕ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ? ਅਜਿਹੇ ਕਈ ਬਹੁ ਚਰਚਿਤ ਕੇਸ ਨੇ ਪੰਜਾਬ ਦੇ ਅੰਦਰ, ਜਦੋਂ ਇੰਸਪੈਕਟਰ ਰੈਂਕ ਹੋਵੇ ਜਾਂ ਕੋਈ ਹੋਰ ਵੱਡਾ ਉੱਚ ਅਧਿਕਾਰੀ ਹੋਵੇ, ਉਸ ਨੂੰ ਕਿਸੇ ਵੀ ਮਾਮਲੇ ਦੇ ਵਿੱਚ ਜਦੋਂ ਨਾਮਜ਼ਦ ਤਾਂ ਕਰ ਲਿਆ ਜਾਂਦਾ ਹੈ ਰੋਸ ਵੇਖ ਕੇ ਜਾਂ ਫਿਰ ਕਿਸੇ ਹੋਰ ਵਜ੍ਹਾ ਦੇ ਕਰਕੇ, ਜਦੋਂ ਮਾਮਲਾ ਸੁਰਖੀ ਬਣ ਜਾਂਦਾ ਹੈ ਤਾਂ ਪੁਲਿਸ ਨੂੰ ਕਾਰਵਾਈ ਕਰਨੀ ਪੈਂਦੀ ਹੈ, ਤੁਰੰਤ FIR ਵੀ ਦਰਜ ਕਰਨੀ ਪੈਂਦੀ ਹੈ। ਪਰ ਜਦੋਂ ਗੱਲ ਆਉਂਦੀ ਹੈ ਅਰੈਸਟ ਕਰਨ ਦੀ, ਤਾਂ ਫਿਰ ਇੰਸਪੈਕਟਰ ਰੈਂਕ ਦਾ ਅਧਿਕਾਰੀ ਹੋਵੇ, ਚਾਹੇ ਕੋਈ ਲੇਡੀ ਹੈ ਜਾਂ ਮੇਲ ਅਫਸਰ ਹੋਵੇ ਜਾਂ ਕੋਈ ਇਸ ਤੋਂ ਉੱਪਰਲਾ ਹੋਵੇ, DSP ਜਾਂ AIG, ਇਸ ਤਰ੍ਹਾਂ ਦੇ ਕਈ ਕੇਸ ਨੇ ਪੰਜਾਬ ਦੀ ਹਿਸਟਰੀ ਸ਼ੀਟ ਦੇ ਅੰਦਰ ਜਿੱਥੇ ਗ੍ਰਿਫਤਾਰੀ ਜ਼ੀਰੋ ਹੁੰਦੀ ਹੈ, ਪੁਲਿਸ ਦੇ ਹੱਥ ਸਫਲਤਾ ਨਹੀਂ ਲੱਗਦੀ। ਜੇਕਰ ਕਿਸੇ ਹੋਰ ਦੇ ਖਿਲਾਫ ਕਾਰਵਾਈ ਕਰਨੀ ਹੋਵੇ ਤਾਂ ਤੁਰੰਤ ਪਰਚਾ ਬਾਅਦ ਚ ਦਰਜ ਹੁੰਦਾ, ਪਹਿਲਾਂ ਬੰਦੇ ਨੂੰ ਚੁੱਕ ਲਿਆ ਜਾਂਦਾ। ਤਾਂ ਇਸ ਮਾਮਲੇ ਦੇ ਵਿੱਚ ਹਾਲੇ ਤੱਕ ਪੁਲਿਸ ਦੇ ਵੀ ਹੱਥ ਜੇਕਰ ਅਰਸ਼ਪ੍ਰੀਤ ਕੌਰ ਗਰੇਵਾਲ ਨਹੀਂ ਲੱਗੇ, ਗ੍ਰਿਫਤਾਰ ਨਹੀਂ ਕੀਤਾ ਗਿਆ, ਤਾਂ ਇਸ ਦੇ ਵਿੱਚ ਪੰਜਾਬ ਪੁਲਿਸ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਦੇਖਿਆ ਜਾ ਰਿਹਾ। ਇਸ ਮਾਮਲੇ ਵਿੱਚ SSP Moga Ajay Gandhi ਨੇ ਕਿਹਾ ਕਿ ਅਸੀਂ ਜ਼ਰੂਰੀ ਮੀਟਿੰਗਾਂ ਦੇ ਵਿੱਚ ਬਿਜ਼ੀ ਹਾਂ, ਜਲਦੀ ਹੀ DSP rank ਦੇ ਅਧਿਕਾਰੀ ਇਸ ਮਾਮਲੇ ਦੇ ਵਿੱਚ ਜਾਣਕਾਰੀ ਦੇਣਗੇ। ਇਹ ਜਿਹੜੀ ਗੱਲ ਉਹਨਾਂ ਨੇ ਕਹੀ ਹੈ ਮੀਡੀਆ ਨਾਲ ਗੱਲਬਾਤ ਕਰਦੇ ਹੋਏ। ਔਰ SHO ਨੇ ਨਾਕੇ ਦੇ ਉੱਤੇ ਨਸ਼ਾ ਤਸਕਰ ਫੜੇ ਸੀ, ਜਿਹੜਾ ਇਸ ਕੇਸ ਦਾ ਪਿਛੋਕੜ ਹੈ ਕਿ ਮੋਗਾ ਦੇ DSP Ramandeep Singh ਦੀ ਤਰਫ ਤੋਂ ਹੀ ਕੋਟ ਈਸੇ ਖਾਂ ਥਾਣੇ ਵਿੱਚ ਦਰਜ ਕੀਤੀ ਗਈ FIR ਦੇ ਮੁਤਾਬਕ ਕਿ ਤੈਨਾਤ ਜਿਹੜਾ SHO Arshpreet Kaur Grewal ਨੇ 1 ਅਕਤੂਬਰ ਨੂੰ ਨਾਕੇ ਦੇ ਉੱਤੇ ਇੱਕ ਨਸ਼ਾ ਤਸਕਰ ਨੂੰ ਫੜਿਆ ਸੀ। ਉਸ ਦਾ ਨਾਮ ਅਮਰਜੀਤ ਸਿੰਘ ਸੀ। ਉਹ ਕੋਟ ਈਸੇ ਖਾਂ ਦੇ ਦਾਤੇਵਾਲਾ ਰੋਡ ਦੇ ਉੱਤੇ ਰਹਿਣ ਵਾਲਾ ਸੀ। ਤਲਾਸ਼ੀ ਦੇ ਦੌਰਾਨ ਮੁਲਜ਼ਮ ਦੇ ਕੋਲੋਂ 2 ਕਿਲੋ ਅਫੀਮ ਬਰਾਮਦ ਹੋਈ ਸੀ। ਇਸ ਕਾਰਵਾਈ ਦੇ ਵਿੱਚ SHO Arshpreet Kaur Grewal ਨੇ ਦੇ ਨਾਲ ਕੋਟ ਈਸੇ ਖਾਂ ਦੇ ਥਾਣੇ ਦੇ ਮੁੰਸ਼ੀ ਗੁਰਪ੍ਰੀਤ ਸਿੰਘ ਤੇ ਬਾਲਖੰਡੀ ਚੌਂਕੀ ਦੇ ਮੁੰਸ਼ੀ ਰਾਜਪਾਲ ਸਿੰਘ ਵੀ ਸ਼ਾਮਲ ਸੀ। ਉਹਨਾਂ ਨੇ ਉਹਨਾਂ ਤੋਂ ਪੁੱਛਗਿੱਛ ਵੀ ਕੀਤੀ ਜਿਹੜੇ ਮੁਲਜ਼ਮ ਫੜੇ ਗਏ ਸੀ, ਤਾਂ ਪਤਾ ਲੱਗਿਆ ਕਿ ਉਸ ਦੇ ਨਾਲ ਹੀ ਨਸ਼ੇ ਦੀ ਤਸਕਰੀ ਦੇ ਵਿੱਚ ਉਸ ਦਾ ਬੇਟਾ ਗੁਰਪ੍ਰੀਤ ਸਿੰਘ ਤੇ ਉਸ ਦਾ ਭਰਾ ਮਨਪ੍ਰੀਤ ਸਿੰਘ ਵੀ ਸ਼ਾਮਲ ਨੇ। ਇਹ ਸਾਰੀ ਪੁੱਛਗਿੱਛ ਹੋਈ, ਪਰ ਇਸ ਦੇ ਦੌਰਾਨ ਹੀ ਇਹ ਸਾਰੀਆਂ ਗੱਲਾਂ ਦੇ ਵਿੱਚੋਂ ਪਤਾ ਲੱਗਿਆ ਕਿ ਉਹਨਾਂ ਨੂੰ ਬਾਅਦ ਵਿੱਚ ਛੱਡ ਦਿੱਤਾ ਗਿਆ ਪੈਸੇ ਲੈ ਕੇ, ਉਹ ਵੀ 5 ਲੱਖ ਰੁਪਏ। ਹੁਣ ਇਸ ਮਾਮਲੇ ਦੇ ਵਿੱਚ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਰਸ਼ਪ੍ਰੀਤ ਕੌਰ ਗਰੇਵਾਲ ਨੂੰ ਜਿੱਥੇ ਭਗੌੜਾ ਘੋਸ਼ਿਤ ਕੀਤਾ ਗਿਆ, ਕਰਾਰ ਦਿੱਤਾ ਗਿਆ, ਇਸ ਪੁਰਾਣੇ ਕੇਸ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿੰਨੀਆਂ ਮੁਸ਼ਕਲਾਂ ਇਸ ਲੇਡੀ SHO ਦੇ ਵਾਸਤੇ ਖੜੀਆਂ ਹੁੰਦੀਆਂ ਨੇ ਤੇ ਪੰਜਾਬ ਪੁਲਿਸ ਇਸ ਦੀ ਕਦੋਂ ਤੱਕ ਗ੍ਰਿਫਤਾਰੀ ਕਰ ਪਾਉਂਦੀ ਹੈ, ਇਹ ਵੀ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।